ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਸਰਕਾਰ ਦੀਆਂ ਲੋਕ ਪੱਖੀ ਸਕੀਮਾਂ ਨੂੰ ਘਰ ਘਰ ਪਹੁੰਚਾਉਣ ਲਈ ਚਲਾਏ ਮਿਸ਼ਨ ਆਪ ਸਰਕਾਰ ਤੁਹਾਡੇ ਦੁਆਰ ਤੇ ਤਹਿਤ ਹਲਕਾ ਲਹਿਰਾ ਦੇ ਖਨੌਰੀ ਅਤੇ ਵੱਖ-ਵੱਖ ਪਿੰਡ ਅੰਦਾਣਾ ਵਾਉਪੁਰ ਅੰਦਰ ਵਿਧਾਇਕ ਐਡਵੋਕੇਟ ਬਰਿੰਦਰ ਗੋਇਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੁਵਿਧਾ ਕੈਂਪ ਲਗਾਏ ਗਏ। ਸੁਵਿਧਾ ਕੈਂਪ ਵਿੱਚ ਪਹੁੰਚ ਕੇ ਵਿਧਾਇਕ ਗੋਇਲ ਨੇ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਵਿਸ਼ਵਾਸ ਦਿਵਾਇਆ ਕਿ ਸਰਕਾਰੀ ਸਕੀਮਾਂ ਦੇ ਲਾਭ ਲਈ ਲੋਕਾਂ ਦੀ ਖੱਜਲ ਖੁਆਰੀ, ਸਮਾਂ ਤੇ ਪੈਸੇ ਦੀ ਬਰਬਾਦੀ ਨੂੰ ਰੋਕਣ ਲਈ ਵੱਖ-ਵੱਖ ਸਕੀਮਾਂ ਨਾਲ ਸੰਬੰਧਿਤ ਅਧਿਕਾਰੀ ਪਿੰਡਾਂ ਵਿੱਚ ਪਹੁੰਚ ਕੇ ਸਰਕਾਰ ਦੀਆਂ ਲੋਕ ਪੱਖੀ ਸਕੀਮਾਂ ਨੂੰ ਘਰ-ਘਰ ਪਹੁੰਚਾ ਰਹੇ ਨੇ।
ਸਰ, ਇੱਕ ਨਾ ਪਿਛਲੇ ਦਿਨ ਤੁਹਾਡੀ ਫੇਸਬੁੱਕ ਆਈਡੀ ਹੈਕ ਕਰਕੇ ਕਰੀਆਂ ਗਈਆਂ ਸੀਗੀਆਂ, ਉਸ ਮਾਮਲੇ 'ਚ ਕੀ ਮੋੜ ਆਇਆ, ਕੀ ਕੁਝ ਪਤਾ ਲੱਗਿਆ?
ਦੇਖੋ, ਤਿੰਨ ਜਿਹੜੀ ਅਸੀਂ ਹੈਕ ਕੀਤੀਆਂ ਸੀ, ਦੋ ਦਾ ਤਾਂ ਪਤਾ ਲੱਗ ਗਿਆ ਸੀ, ਹਲੇ ਇੱਕ ਦਾ ਵਿਚਾਰਾਧੀਨ ਹੈ, ਉਹਦੇ ਪੁਲਿਸ ਉਹਦੀ ਕਾਰਵਾਈ ਕਰ ਰਹੀ ਹੈ। ਉਹ ਜੋ ਵੀ ਗੱਲ ਸਾਹਮਣੇ ਆਊਗੀ, ਉਹਨੂੰ ਪਤਾ ਨਹੀਂ ਕੌਣ ਲੋਕ ਨੇ। ਸਾਡੀ ਤਾਂ ਦੇਖੋ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਉਹਨੂੰ ਪਤਾ ਨਹੀਂ ਕਿਹੜੇ ਲੋਕ ਸੀ, ਸਾਡੇ ਨਾਲ ਕੀ ਉਹਨਾਂ ਦਾ ਮਤਲਬ ਸੀ। ਸੋ ਇਹ ਪਤਾ ਨਹੀਂ ਕਿਆ ਹੈ, ਜੋ ਹੋਇਆ ਸਾਹਮਣੇ ਆ ਜਾਏਗੀ ਗੱਲ।
ਸਰ, ਕਿਹੜਾ ਰੀਲਿੰਗ ਦਾ ਠੇਕਾ ਸੀਗੇ, ਅਜੇ ਕੁਝ ਕੰਮ ਅਧੂਰਾ ਵੀ ਰਹਿ ਰਿਹਾ ਜਿਹੜਾ ਉਰਲੇ ਬੰਨੇ ਸ਼ਹਿਰ ਦੇ ਅੰਦਰ। ਬਾਕੀ 2.25, 2.5 ਕਰੋੜ ਦੀ ਲਾਗਤ ਨਾਲ ਤੁਸੀਂ ਜਿਹੜਾ ਸਟਾਰਟ ਕਰਾਇਆ ਸੀਗਾ, ਇਹ ਜਿਹੜਾ ਕੰਮ ਅਧੂਰਾ ਰਹਿ ਗਿਆ, ਕਦੋਂ ਤੱਕ ਕੰਪਲੀਟ ਹੋਣਾ?
ਦੇਖੋ, ਭਾਖੜਾ ਕਰੀਬ ਆਪਣੇ 16-17 ਕਿਲੋਮੀਟਰ ਹਲਕੇ ਲਹਿਰੇ ਦੇ ਵਿੱਚ ਦੀ ਇਹ ਲੰਘਦੀ ਹੈ ਤੇ ਇਹ ਜਿਹੜੇ 12 ਦੇ ਕਰੀਬ ਪਿੰਡ ਨੇ, ਇਹ ਭਾਖੜਾ ਨਹਿਰ ਦੇ ਕੰਢੇ ਵਸੇ ਆ। ਸ਼ੁਰੂ ਤੋਂ ਇਹਨਾਂ ਲੋਕਾਂ ਦੀ ਮੰਗ ਸੀ, ਬੜੀ ਵਾਜਬ ਮੰਗ ਸੀ ਇਹ ਕਿ ਭਾਖੜਾ ਨਹਿਰ ਦੇ ਨਾਲ ਸੜਕ ਜਾਂਦੀ ਹੈ ਤੇ ਕਈ ਜਗ੍ਹਾ ਤੇ, ਇਹ ਗੱਲ ਮੈਂ ਵਿਧਾਨ ਸਭਾ ਦੇ ਵਿੱਚ ਵੀ ਰੱਖੀ ਸੀ, ਸੜਕ ਦਾ ਲੈਵਲ ਤੇ ਪਟੜੀ ਦਾ ਲੈਵਲ ਬਰਾਬਰ ਹੀ ਆ। ਕਈ ਵਾਰੀ ਇਸ ਤਰ੍ਹਾਂ ਦੇ ਹਾਦਸੇ ਹੋਏ ਆ, ਗੱਡੀਆਂ ਭਾਖੜਾ ਦੇ ਵਿੱਚ ਗਿਰ ਗਈਆਂ ਔਰ ਮੋਟਰਸਾਈਕਲ ਤਾਂ ਅਕਸਰ ਜਦੋਂ ਚੱਲਦੇ ਨੇ, ਅੱਖ 'ਚ ਮੱਛਰ ਪੈ ਗਿਆ ਤੇ ਬੰਦਾ ਭਾਖੜਾ ਦੇ ਵਿੱਚ ਗਿਰ ਗਿਆ। ਸੋ ਇਹ ਵੱਡੀ ਮੰਗ ਸੀ ਲੋਕਾਂ ਦੀ ਕਿ ਭਾਖੜਾ ਦੇ ਇਸ ਤੇ ਰੇਲਿੰਗ ਲਾਈ ਜਾਵੇ। ਸੋ 2.25 ਕਰੋੜ ਰੁਪਏ ਦੀ ਲਾਗਤ ਦੇ ਨਾਲ ਪਹਿਲਾਂ ਖਨੌਰੀ ਹੈੱਡ ਤੋਂ ਠਸਕੇ ਤੱਕ ਰੇਲਿੰਗ, ਉਹ ਕੱਲੀ ਮਤਲਬ ਐ ਨਹੀਂ ਵੀ ਨੀਂਹ ਪੱਥਰ ਰੱਖ ਲਏ ਤੇ ਉਹ ਸਟਾਰਟ ਤਿਆਰ ਹੋ ਗਈ, ਕੰਪਲੀਟ ਹੋ ਗਈ।
ਨਿਬੜ ਗਿਆ ਜੀ ਤਾਂ।
ਉਸ ਤੋਂ ਬਾਅਦ ਹਰੀਗੜ੍ਹ ਗੇਲੇ ਮਹਾਂ ਸਿੰਘ ਵਾਲੇ ਤੋਂ ਜਿਹੜੀ ਉੱਥੇ ਦੇ ਬੈਰੀਅਰ ਤੱਕ ਸੀ ਹਰਿਆਣੇ ਦੇ, 95 ਲੱਖ ਦੀ ਲਾਗਤ ਦੇ ਨਾਲ ਉਹ, ਤੇ ਦੂਜੀ ਆਪਣੇ ਰਾਮਬਾਗ ਤੋਂ, ਖਨੌਰੀ ਮੰਡੀ ਦੀ ਰਾਮਬਾਗ ਤੋਂ ਲੈ ਕੇ ਹੈੱਡ ਤੱਕ ਪੁਲਿਸ ਸਟੇਸ਼ਨ ਦੇ ਲਾਗੇ, ਉਹ ਵੀ ਅਖਬਾਰ ਦੇ ਵਿੱਚ ਵੀ ਖਬਰ ਲੱਗੀ ਸੀ ਕਿ ਬੜੀ ਵੱਡੀ, ਪਰ ਉਹ ਆਲਰੇਡੀ ਪਾਸ ਹੋ ਚੁੱਕੀ ਹੈ। ਉਹ ਕੰਮ 2-3 ਦਿਨਾਂ ਦੇ ਵਿੱਚ ਸ਼ੁਰੂ ਹੋ ਜਾਣਾ ਹੈ। ਕਹਿਣ ਤੋਂ ਭਾਵ ਕਿ ਜਿੰਨੀ ਭਾਖੜਾ ਹਲਕੇ ਲਹਿਰੇ ਦੇ ਵਿੱਚ ਲੰਘਦੀ ਹੈ, ਉਹ ਸਾਰੇ ਤੇ ਰੇਲਿੰਗ ਹੈ ਜਿਹੜੀ, ਉਹ ਸਾਰੀ ਕੰਪਲੀਟ ਹੋ ਜਾਣੀ ਹੈ ਕੁਝ ਦਿਨਾਂ ਦੇ ਵਿੱਚ।
ਸਰ, ਇੱਕ ਉਹ 11-12 ਕਰੋੜ ਰੁਪਏ ਦੀ ਲਾਗਤ ਨਾਲ ਭਾਖੜਾ ਨਹਿਰ ਦਾ ਪਾਣੀ ਮੁਹੱਈਆ ਕਰਾਉਣ ਦਾ ਸੀਗਾ, ਉਹ ਸ਼ਾਇਦ ਟੈਂਡਰ ਹਜੇ ਤੱਕ ਨਹੀਂ ਲੱਗੇ ਸੀ, 3 ਮੰਥ ਤੋਂ ਵੀ ਉੱਪਰ ਹੋ ਚੁੱਕੇ।
ਹਾਂ, ਉਹ ਇਸ ਤਰ੍ਹਾਂ ਸੀ, ਦੋ ਚੈਨਲ ਦੇ ਵਿੱਚ ਸੀ ਉਹ। ਅੰਮ੍ਰਿਤ ਯੋਜਨਾ ਦੇ ਵਿੱਚ 11.5 ਕਰੋੜ ਦੇ ਕਰੀਬ ਰੁਪਈਏ ਦੇ ਨਾਲ ਖਨੌਰੀ ਸ਼ਹਿਰ ਨੂੰ ਭਾਖੜਾ ਨਹਿਰ ਦਾ ਪਾਣੀ, ਨਹਿਰ ਦਾ ਪਾਣੀ ਹੈ ਜਿਹੜਾ, ਉਹ ਮੁਹੱਈਆ ਕਰਾਉਣਾ, ਕਿਉਂਕਿ ਅੱਜ ਪਾਣੀ ਸਭ ਤੋਂ ਵੱਡੀ ਜ਼ਰੂਰਤ ਹੈ। ਜਿੰਨੀਆਂ ਬਿਮਾਰੀਆਂ ਲੱਗ ਰਹੀਆਂ ਨੇ, ਉਹ ਦੂਸ਼ਿਤ ਪਾਣੀ ਕਰਕੇ ਲੱਗ ਰਹੀਆਂ ਨੇ। ਸੋ ਇਹ ਪ੍ਰੋਜੈਕਟ ਸੀ ਜਿਹੜਾ, ਇਹਦੇ 'ਚ ਦੋ ਚੈਨਲ ਬਣਾਏ ਸੀ। ਇੱਕ ਤਾਂ ਵਾਟਰ ਟਰੀਟਮੈਂਟ ਪਲਾਂਟ ਲੱਗਣਾ ਤੇ ਦੂਜਾ ਪਾਈਪਲਾਈਨ ਵਿਛਾਉਣੀ ਹੈ ਸਾਰੇ ਸ਼ਹਿਰ ਦੇ ਵਿੱਚ। ਉਹ ਜਿਹੜਾ ਪਾਈਪਲਾਈਨ ਦਾ ਟੈਂਡਰ ਸੀ, ਦੋ ਜਣੇ 2.25 ਕਰੋੜ ਰੁਪਏ ਦਾ ਸੀ, ਉਹ ਤਿੰਨ ਵਾਰੀ ਟੈਂਡਰ ਲੱਗਿਆ, ਕਿਸੇ ਨੇ ਟੈਂਡਰ ਨਹੀਂ ਲਿਆ। ਪਰ ਹੁਣ ਉਹ ਸਿਸਟਮ ਬਦਲਤਾ। ਹੁਣ ਅਸੀਂ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਤੇ ਇਹਦਾ ਇਕੱਠਾ ਟੈਂਡਰ ਲਾ ਦੇਣਾ, ਇਕੱਠਾ ਹੀ ਕੰਮ ਸ਼ੁਰੂ ਕਰ ਦੇਣਾ। ਉਹ ਟੈਂਡਰ ਕੁਝ ਦਿਨਾਂ ਦੇ ਵਿੱਚ ਲੱਗ ਜਾਏਗਾ ਤੇ ਇਹ ਸਾਰੇ ਸ਼ਹਿਰ ਨੂੰ ਜਿਹੜੀ ਪੀਣ ਵਾਲੇ ਪਾਣੀ ਦੀ ਸਪਲਾਈ ਹੈ, ਉਹ ਮਤਲਬ ਇਸ ਤਰ੍ਹਾਂ ਦੀ ਹੋ ਜਾਏਗੀ ਬਹੁਤ, ਜੋ ਪੰਜਾਬ ਦੇ ਗਿਣੇ ਚੁਣੇ ਸ਼ਹਿਰਾਂ ਦੇ ਵਿੱਚ ਹੈ।
ਇੱਕ ਸਰ, ਇਸ ਤੋਂ ਇਲਾਵਾ ਤੁਸੀਂ ਬਿਜਲੀ ਗ੍ਰਿਡ ਬਾਰੇ ਵੀ 3 ਮੰਥ ਪਹਿਲਾਂ ਨਗਰ ਪੰਚਾਇਤ 'ਚ ਮੀਟਿੰਗ ਹੋਈ ਸੀ ਵੀ ਉਹਦਾ ਕੰਮ ਜਲਦੀ ਸ਼ੁਰੂ ਹੋਊਗਾ, ਉਹਦਾ ਪ੍ਰੋਜੈਕਟ ਕਿੱਥੇ ਹੈ?
ਮੈਂ ਇਹ ਗੱਲ ਨਹੀਂ ਕਹੀ ਸੀ, ਮੈਂ ਇਹ ਗੱਲ ਕਹੀ ਤੀ ਕਿ ਗ੍ਰਿਡ ਦੇ ਉੱਤੇ 10 ਕਰੋੜ ਰੁਪਈਆ ਲੱਗਣਾ, ਸਰਕਾਰ ਤਿਆਰ ਹੈ, ਸਰਕਾਰ ਵੱਲੋਂ ਸਭ ਕੁਝ ਤਿਆਰੀ ਹੈ। ਪਰ ਇਹ ਹੈ ਕਿ ਜਦੋਂ ਮਿੱਟੀ ਦਾ ਜਿਹੜਾ ਸਿਸਟਮ ਹੈ, ਮਿੱਟੀ ਲੋਕਾਂ ਨੂੰ ਪਾਣੀ ਪੈਂਦੀ ਹੈ। ਮੈਂ ਬੇਨਤੀ ਕੀਤੀ ਸੀ ਸਾਰੇ ਸ਼ਹਿਰ ਦੇ ਵਸਨੀਕਾਂ ਨੂੰ, ਕਿਉਂਕਿ ਗ੍ਰਿਡ ਹੈ ਜਿਹੜਾ ਨਾ, ਜਿੱਥੇ ਗ੍ਰਿਡ ਲੱਗ ਜਾਂਦਾ ਉੱਥੇ ਇੱਕ ਕਿਸਮ ਦੀ ਨੁਹਾਰ ਹੀ ਬਦਲ ਜਾਂਦੀ ਹੈ, 24 ਘੰਟੇ ਲਾਈਟ ਰਹਿੰਦੀ ਹੈ। ਸੋ ਉਹ ਮਿੱਟੀ ਪਾਉਣ ਦੀ ਗੱਲ ਉਹ ਲੋਕਾਂ ਨੇ ਕੀਤੀ ਨਹੀਂ, ਇਸ ਕਰਕੇ ਉਹ ਕੰਮ ਹੈ ਜਿਹੜਾ ਉਹ ਪੈਂਡਿੰਗ ਹੈ। ਜਿੱਦੇ ਕੋਈ ਦੇ ਹੁਣ ਕਹਿ ਦੇਣ ਮੰਡੀ ਵਾਲੇ ਲਾ ਕਲੀਨਿਕ ਚੱਲਦਾ, ਪਰ ਇੱਥੇ ਖਨੌਰੀ ਮੰਡੀ ਪਹਿਲਾਂ ਗਲਤ ਤਰੀਕੇ ਦੇ ਨਾਲ ਜਿਹੜਾ ਪੁਲ ਬਣਿਆ ਸੀ, ਉਹ ਮਿੱਟੀ ਦਾ ਪੁਲ ਬਣ ਗਿਆ। ਮੰਡੀ ਦੋ ਹਿੱਸਿਆਂ 'ਚ ਵੰਡੀ ਗਈ, ਇੱਕ ਮੁਹੱਲਾ ਕਲੀਨਿਕ ਪਰਲੇ ਪਾਸੇ ਚੱਲਿਆ। ਤੇ ਮੈਂ ਹੁਣ ਪੁੱਛ ਰਿਹਾ ਸੀ ਸਾਡੇ ਅਧਿਕਾਰੀਆਂ ਨੂੰ, 100 ਪੇਸ਼ੈਂਟ ਜਿਹੜਾ ਉੱਥੇ ਆਉਂਦਾ, 80 ਦੀ ਐਵਰੇਜ ਬੈਠ ਰਹੀ ਹੈ। ਜੇ ਮਹੀਨੇ ਦੀ ਵੀ ਲਾ ਲਈਏ, 80 ਦੀ ਐਵਰੇਜ ਬੈਠ ਰਹੀ ਹੈ। ਇੱਕ ਮੁਹੱਲਾ ਕਲੀਨਿਕ ਇੱਧਰ ਪਿੰਡ ਵਾਲੇ ਪਾਸੇ ਉਹ ਤਿਆਰ ਹੈ, ਉਹ ਵੀ ਕੁਝ ਦਿਨਾਂ ਦੇ ਵਿੱਚ ਅਸੀਂ ਉਹਨੂੰ ਵੀ ਚਾਲੂ ਕਰ ਦਾਂਗੇ। ਤੇ ਪਿੱਛੇ ਫੇਰ ਵੰਡਣ ਦੀ ਕੋਸ਼ਿਸ਼ ਕੀਤੀ ਤੀ ਖਨੌਰੀ ਮੰਡੀ ਨੂੰ, ਇੱਥੇ ਪੁਲ ਇੱਥੋਂ ਜਿੱਥੇ ਆਪਣਾ ਕੱਟ ਹੈ, ਅੱਗੇ ਲੈ ਕੇ ਫਿਰ ਇੱਥੇ ਮਿੱਟੀ ਦਾ ਪੁਲ ਬਣਾਉਣ ਦੀ ਗੱਲ ਕੀਤੀ ਸੀ।
ਬੱਸ ਸਟੈਂਡ
ਸੋ ਸਾਰੇ ਸ਼ਹਿਰ ਦੇ ਵਸਨੀਕਾਂ ਨੇ, ਸਾਰੀ ਪਾਰਟੀ ਦੇ ਆਗੂ ਸਾਹਿਬਾਨਾਂ ਨੇ, ਸਾਰੀਆਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਨੇ, ਸਾਰਿਆਂ ਨੇ ਵਿਰੋਧ ਕੀਤਾ ਵੀ ਤੇ ਸ਼ਹਿਰ ਬਿਲਕੁਲ ਹੀ ਖਤਮ ਹੋ ਜਾਏਗਾ। ਤੇ ਮੈਂ ਵੀ ਇਹਨਾਂ ਦੇ ਨਾਲ ਜੋ ਪੰਚਕੂਲੇ ਇਹਨਾਂ ਦਾ National Highway Authority of India the office ਆ, ਉੱਥੇ ਗਿਆ ਸੀ। ਉੱਥੇ ਉਹਨਾਂ ਨੇ ਸਾਡੀ ਬੇਨਤੀ ਮੰਨੀ ਉਹ ਮਿੱਟੀ ਵਾਲਾ ਪੁਲ ਹੈ ਜਿਹੜਾ, ਉਹ ਤਾਂ ਕੈਂਸਲ ਕੀਤਾ, ਪਰ ਅਸੀਂ ਫਿਰ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਪਹਿਲਾਂ ਵਾਲਾ ਬਣਿਆ ਹੋਇਆ ਇਹ ਵੀ ਪਿੱਲਰਾਂ ਦੇ ਉੱਤੇ ਹੋ ਜਾਵੇ, ਤਾਂ ਜੋ ਸਾਰੇ ਸ਼ਹਿਰ ਦੀ ਇਹਦੇ ਨਾਲ ਸੁੰਦਰਤਾ ਵੀ ਬਣਦੀ ਹੈ, ਨੀਚੇ ਕੰਮ ਵੀ ਲੋਕਾਂ ਦੀ ਜਗ੍ਹਾ ਆ ਸਕਦੀ ਹੈ।
ਚੇਅਰਮੈਨ ਸਾਹਿਬ, ਜਿਹੜੀਆਂ ਪੰਜਾਬ ਸਰਕਾਰ ਵੱਲੋਂ ਹੁਣ ਜਿਹੜੀਆਂ ਸਕੀਮਾਂ ਨੇ, ਉਹ ਕਿਹੜੀਆਂ ਕਿਹੜੀਆਂ ਨੇ ਤੇ ਆਪਣੇ ਜ਼ਿਲ੍ਹਾ ਸੰਗਰੂਰ ਵਿੱਚ ਕਿਹੜੀਆਂ ਕਿਹੜੀਆਂ ਸਕੀਮਾਂ ਜਿਹੜੀਆਂ ਲਾਗੂ ਕਰਵਾਈਆਂ ਗਈਆਂ ਨੇ ਤੇ ਕਿੱਥੇ ਕਿੱਥੇ ਹੋ ਰਹੀਆਂ ਨੇ?
ਦੇਖੋ ਜੀ, ਮਾਨ ਸਾਹਿਬ ਵੱਲੋਂ ਜਿਹੜੀ ਸਕੀਮ ਲੈ ਕੇ ਆਏ ਹੈਗੇ ਆਪ ਦੀ ਸਰਕਾਰ ਆਪ ਦੇ ਦੁਆਰ, ਜਿਸ ਦੇ ਤਹਿਤ ਅਸੀਂ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਵਾਰਡ ਦੇ ਵਿੱਚ ਜਾ ਰਹੇ ਹਾਂ। ਇਹ ਹਰ ਇੱਕ ਪੂਰੇ ਪੰਜਾਬ ਦੇ ਵਿੱਚ ਜਾ ਰਹੇ ਹਾਂ। ਡੇਲੀ 'ਚ ਹਰ ਇੱਕ ਹਲਕੇ ਦੇ ਵਿੱਚ 4 ਤੋਂ 6 ਕੈਂਪ ਲੱਗ ਰਹੇ ਨੇ ਅਤੇ ਇੱਕ ਮਹੀਨੇ ਦੇ ਵਿੱਚ ਪੂਰੇ ਪੰਜਾਬ ਦੇ ਹਰ ਵਾਰਡ ਤੋਂ ਹਰ ਪਿੰਡ ਦੇ ਵਿੱਚ ਕਵਰ ਕਰਾਂਗੇ, ਘਰ ਘਰ ਜਾਵਾਂਗੇ, ਕੈਂਪ ਲਗਾਵਾਂਗੇ ਅਤੇ ਇਸ ਦੇ ਵਿੱਚ 44 ਤਰ੍ਹਾਂ ਦੀਆਂ ਅਸੀਂ ਸੇਵਾਵਾਂ ਦੇ ਰਹੇ ਹਾਂ। ਆਧਾਰ ਕਾਰਡ ਨਾਲ ਸੰਬੰਧਿਤ, ਮਾਲ ਵਿਭਾਗ ਨਾਲ ਸੰਬੰਧਿਤ, ਚਾਹੇ ਕਿਸੇ ਦਾ ਰਾਸ਼ਨ ਕਾਰਡ ਨਾਲ ਸੰਬੰਧਿਤ ਜਿੰਨੀਆਂ ਵੀ ਕੋਈ ਦਿੱਕਤਾਂ ਨੇ, ਚਾਹੇ ਕਿਸੇ ਨੇ ਮੈਰਿਜ ਸਰਟੀਫਿਕੇਟ ਬਣਾਉਣਾ, ਹਰ ਤਰ੍ਹਾਂ ਦੀ ਜਿਹੜੀ ਸਮੱਸਿਆ ਉਹ ਇਹਨਾਂ ਕੈਂਪਾਂ ਦੇ ਵਿੱਚ ਅਸੀਂ ਹੱਲ ਕਰ ਰਹੇ ਹਾਂ। 40 44 ਤਰ੍ਹਾਂ ਦੀ ਇੱਥੇ ਮਸਲੇ ਹੱਲ ਕਰ ਰਹੇ ਹਾਂ, ਸਰਟੀਫਿਕੇਟ ਬਣਾ ਰਹੇ ਹਾਂ। ਇਸ ਤੋਂ ਇਲਾਵਾ ਕਈ ਵਾਰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ ਵੀ ਕੈਂਪਾਂ ਦੇ ਵਿੱਚੋਂ ਸੋਲਵ ਨਹੀਂ ਹੋ ਸਕਦੀ, ਤਾਂ ਸਾਡੇ ਜਿਹੜੇ MLA ਸਾਹਿਬਾਨ ਨੇ ਸੰਬੰਧਿਤ ਜਾਂ ਹਲਕਾ ਇੰਚਾਰਜ ਨੇ, ਇਹਨਾਂ ਕੈਂਪਾਂ ਦੇ ਵਿੱਚ ਜਾ ਰਹੇ ਨੇ, ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨੇ ਉਹ ਡਾਇਰੀ 'ਤੇ ਨੋਟ ਕਰ ਰਹੇ ਨੇ ਅਤੇ ਸਮਾਂ ਬੰਦ ਉਹਨਾਂ ਸਮੱਸਿਆ ਦਾ ਹੱਲ ਕਰ।
ਇਸ ਤੋਂ ਇਲਾਵਾ ਸਰ, ਜਿਵੇਂ ਪੰਜਾਬ ਸਰਕਾਰ ਵੱਲੋਂ ਹੁਣ ਜਿਹੜੀ ਐਨਓਸੀਆਂ ਨੇ ਖਤਮ ਕਰ ਦਿੱਤੀਆਂ ਗਈਆਂ ਨੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜੇ ਸਾਡਾ ਵਪਾਰੀ ਵਰਗ ਜਾਂ ਸ਼ਹਿਰਾਂ ਦੇ ਵਿੱਚ NOC ਦੀਆਂ ਜਿਹੜੀ ਸਮੱਸਿਆ ਸੀਗੀ ਉਹ ਬਹੁਤ ਆ ਰਹੀ ਸੀਗੀ ਅਤੇ ਅਸੀਂ ਗਰਾਊਂਡ ਨਾਲ ਜੁੜੇ ਹੋਏ ਹਾਂ। ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਸੀ ਤਾਂ ਲੋਕ ਸਾਨੂੰ ਦੱਸਦੇ ਸੀ ਵੀ NOC ਦੀ ਬਹੁਤ ਵੱਡੀ ਸਮੱਸਿਆ ਆ ਰਹੀ ਆ, ਤਾਂ ਕਿ ਉਹਨਾਂ ਦੇ ਜਿਹੜਾ ਘਰ ਖਰੀਦਣਾ, ਕੋਈ ਘਰ ਬਣਾਉਣਾ, ਉਹ ਬਹੁਤ ਮੁਸ਼ਕਿਲ ਆਉਂਦੀ ਆ। ਜੋ ਅਸੀਂ ਨੇ ਮਾਨ ਸਾਹਿਬ ਨੂੰ ਤੱਕ ਪਹੁੰਚਾਈ ਉਹਨਾਂ ਦੀ ਸਮੱਸਿਆ, ਮਾਨ ਸਾਹਿਬ ਨੇ ਅਧਿਕਾਰੀ ਨਾਲ ਗੱਲ ਕੀਤੀ ਅਤੇ ਉਸ ਮੀਟਿੰਗ ਤੋਂ ਬਾਅਦ ਮਾਨ ਸਾਹਿਬ ਨੇ ਜਿਹੜੀ NOC ਦੀ ਜਿਹੜੀ ਸੀਗੀ ਉਹ ਪੂਰੇ ਪੰਜਾਬ ਦੇ ਵਿੱਚ ਬੰਦ ਕੀਤੀ, ਤਾਂ ਕਿ ਲੋਕਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਸਮੱਸਿਆ ਨਾ ਆਵੇ।
ਸਰ, ਜਿਵੇਂ ਹੁਣ ਪਾਰਲੀਮੈਂਟ ਚੋਣਾਂ ਆ ਰਹੀਆਂ ਨੇ, ਆਗਾਮੀ ਚੋਣਾਂ 'ਚ, ਇਹਨਾਂ 'ਚ ਆਮ ਆਦਮੀ ਪਾਰਟੀ ਦਾ ਕੀ ਰੁਝਾਨ ਲੱਗਦੇ ਨੇ, ਕਿਵੇਂ ਦੀਆਂ ਜਿਹੜੇ ਲੋਕਾਂ 'ਚ ਵਿਚਰ ਰਹਿਣਗੀਆਂ?
ਦੇਖੋ ਜੀ, ਆਮ ਆਦਮੀ ਪਾਰਟੀ ਲੋਕਾਂ ਦੇ ਲਈ ਬਹੁਤ ਵਧੀਆ ਉਪਰਾਲੇ ਕਰ ਰਹੀ ਆ, ਉਹਨਾਂ ਦੀ ਜਿਹੜੀਆਂ ਸਮੱਸਿਆਵਾਂ ਨੇ ਉਹ ਹੱਲ ਕਰ ਰਹੀ ਹੈਗੀ, ਚਾਹੇ ਉਹ ਬਿਜਲੀ ਦੀ ਸਮੱਸਿਆ ਹੋਵੇ, 600 ਯੂਨਿਟ ਅਸੀਂ ਫਰੀ ਕੀਤਾ, ਕਿਸਾਨਾਂ ਨੂੰ ਨਿਰਵਿਘਨ ਬਿਜਲੀ ਦੇ ਰਹੇ ਹਾਂ, ਲੋਕਾਂ ਲਈ ਤੀਰਥ ਯਾਤਰਾ ਕਰਵਾ ਰਹੇ ਹਾਂ, ਪਾਣੀ ਆ ਜਿਹੜਾ ਖੇਤਾਂ ਨੂੰ ਪਾਣੀ ਮੁਹੱਈਆ ਕਰਾਉਣ ਦੇ ਲਈ ਕਰਵਾ ਰਹੇ ਹਾਂਗੇ ਅਤੇ ਇਸ ਤਰੀਕੇ ਨਾਲ ਹਰ ਇੱਕ ਪੱਧਰ 'ਤੇ ਮਾਨ ਸਾਹਿਬ ਲਗਾਤਾਰ ਬਹੁਤ ਵਧੀਆ ਉਪਰਾਲੇ ਕਰ ਰਹੇ ਨੇ। ਸਕੂਲਾਂ ਦੇ ਲਈ ਦੇਖ ਲਓ ਤੁਸੀਂ, ਨਵੇਂ ਸਕੂਲ ਬਣ ਰਹੇ ਨੇ, ਬਿਲਡਿੰਗਾਂ ਜਿਹੜੀਆਂ ਖਸਤਾ ਹਾਲਤ ਨੇ ਉਹਨਾਂ ਦੀ ਜਗ੍ਹਾ 'ਤੇ ਨਵੀਆਂ ਬਿਲਡਿੰਗਾਂ ਬਣ ਰਹੀਆਂ ਨੇ। ਤਾਂ ਮਤਲਬ ਕਿ ਜਿੰਨੇ ਵੀ ਅਸੀਂ ਵਾਅਦੇ ਲੋਕਾਂ ਨਾਲ ਕੀਤੇ ਸੀ, ਉਹਨਾਂ ਵਾਅਦਿਆਂ 'ਤੇ ਅਸੀਂ ਪੂਰੇ ਉਤਰ ਰਹੇ ਹਾਂਗੇ ਅਤੇ ਇਸੇ ਕੰਮਾਂ ਦੇ ਆਧਾਰ 'ਤੇ ਅਸੀਂ ਲੋਕਾਂ ਤੋਂ ਵੋਟਾਂ ਲੈਣ ਜਾਵਾਂਗੇ ਅਤੇ ਸਾਨੂੰ ਯਕੀਨ ਆ ਵੀ 13 ਦੀਆਂ 13 ਸੀਟਾਂ ਅਸੀਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਪਾਵਾਂਗੇ।
ਸਰ, ਜਿਵੇਂ ਹੁਣ ਤੁਸੀਂ ਜਿਮਨੀ ਚੋਣ ਤੁਸੀਂ ਲੜੀ ਸੀਗੀ, ਕੁਝ ਕੁ ਵੋਟਾਂ ਨਾਲ ਜਿਹੜੀ ਆਪਣੀ ਜਿਮਨੀ ਚੋਣ 'ਚ ਮੌਜੂਦਾ ਸਰਕਾਰ 'ਚ ਹਾਰ ਹੋਈ ਸੀ, ਕੀ ਦੇਖਦੇ ਵੀ ਆਪਾਂ ਨੂੰ ਕਿਸ ਚੀਜ਼ ਦਾ ਫਰਕ ਰਿਹਾ ਜਿਹੜਾ ਉਸ ਸਮੇਂ?
ਦੇਖੋ ਜੀ, ਉਸ ਸਮੇਂ ਸਿਰਫ ਸਰਕਾਰ ਬਣੀ ਨੂੰ ਤਾਂ 2.5-3 ਮਹੀਨੇ ਹੋਏ ਸੀ। 2.5-3 ਮਹੀਨਿਆਂ ਦੇ ਵਿੱਚ ਜਿਹੜੇ ਸਾਡੇ ਪਾਲਿਸੀਆਂ ਸੀ ਉਹ ਲਾਗੂ ਨਹੀਂ ਕਰ ਸਕਦੇ ਸੀ, ਜਿਸ ਤਰੀਕੇ ਕਾਰਨ ਜਿਹੜਾ ਸਾਨੂੰ ਇੱਥੇ ਨੁਕਸਾਨ ਹੋਇਆ। ਪਰ 3 ਮਹੀਨਿਆਂ ਤੋਂ ਬਾਅਦ ਜਿਹੜੀ ਪਹਿਲੀ ਅਸੀਂ ਨੇ ਪਾਲਿਸੀ ਲਾਗੂ ਕੀਤੀ, 600 ਯੂਨਿਟ ਬਿਜਲੀ ਦੀ ਪਾਲਿਸੀ ਲਾਗੂ ਕੀਤੀ, ਉਸ ਤੋਂ ਬਾਅਦ ਲਗਾਤਾਰ ਲੋਕ ਪੱਖੀ ਫੈਸਲੇ ਲਏ ਜਾ ਰਹੇ ਨੇ। ਮਾਨ ਸਾਹਿਬ ਦਿਨ ਰਾਤ 24 ਘੰਟੇ ਕੰਮ ਕਰ ਰਹੇ ਨੇ ਅਤੇ ਲੋਕ ਹੁਣ ਸਾਡੇ ਨਾਲ ਨੇ।
ਹੁਣ ਇਸ ਵਾਰ ਜਿਹੜੇ ਪਾਰਲੀਮੈਂਟ ਦੀ ਚੋਣ 'ਚ ਸੰਗਰੂਰ ਤੋਂ ਕਿਸ ਵਿਅਕਤੀ ਨੂੰ ਉਮੀਦਵਾਰ ਐਲਾਨਿਆ ਜਾਊਗਾ ਜੀ?
ਦੇਖੋ ਜੀ, ਇਹ ਸਾਡੇ ਹਾਈ ਅਥਾਰਟੀ ਮਾਨ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਬੈਠ ਕੇ ਮੀਟਿੰਗ ਹੋਊਗੀ, ਸਰਵੇ ਹੋਊ, ਜੋ ਵੀ ਮਤਲਬ ਕਿ ਕੈਂਡੀਡੇਟ ਉਹ ਚਾਹੁਣਗੇ, ਪਾਰਟੀ ਦੀ ਨਿਗਾਹ ਦੇ ਵਿੱਚ ਆਊਗਾ ਸਟਰੋਂਗ ਕੈਂਡੀਡੇਟ, ਤਾਂ ਉਸ ਨੂੰ ਉਤਾਰਿਆ ਜਾਊ।